ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਿੰਡ ਸਫੀਪੁਰ ਕਲਾਂ ਪਹੁੰਚੇ, ਜਿੱਥੇ ਉਹਨਾਂ ਨੇ ਸਫੀਪੁਰ ਕਲਾਂ ਤੋਂ ਪਿੰਡ ਖੇੜੀ ਨਗਾਈਆਂ ਨੂੰ ਬਣ ਰਹੀ ਸੜਕ ਦਾ ਉਦਘਾਟਨ ਕੀਤਾ। ਚੀਮਾ ਸਾਹਿਬ ਦੇ ਪਿੰਡ ਪਹੁੰਚਣ ਤੇ ਪਿੰਡ ਸਫੀਪੁਰ ਕਲਾਂ ਦੀ ਪੰਚਾਇਤ ਨੇ ਬਹੁਤ ਧੰਨਵਾਦ ਕੀਤਾ। ਜਦੋਂ ਸਰਪੰਚ ਗਰੀਬ ਦਾਸ ਜੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜੋ ਇਹ ਰਸਤਾ ਹੈ, ਇਹ ਕਾਫੀ ਸਮੇਂ ਤੋਂ ਕੱਚਾ ਸੀ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਤੇ ਤਕਰੀਬਨ ਜਦੋਂ ਇਹ ਗੱਲ ਅਸੀਂ ਹਰਪਾਲ ਸਿੰਘ ਚੀਮਾ ਜੀ ਕੋਲ ਰੱਖੀ ਤਾਂ ਉਹਨਾਂ ਨੇ ਤੁਰੰਤ ਸੜਕ ਬਣਾਉਣ ਦਾ ਵਾਅਦਾ ਪੂਰਾ ਕੀਤਾ ਅਤੇ ਅੱਜ ਉਹਨਾਂ ਨੇ ਇਸ ਸੜਕ ਦਾ ਨੀਂਹ ਪੱਥਰ ਰੱਖਿਆ। ਸਾਰਾ ਹੀ ਨਗਰ
ਉਦਘਾਟਨ ਕੀਤਾ ਜਾ ਰਿਹਾ ਸਰ, ਕਿੰਨੀ ਅਮਾਉਂਟ ਦੇ ਪ੍ਰੋਜੈਕਟ?
ਸਭ ਤੋਂ ਪਹਿਲਾਂ ਮੈਂ ਪਿੰਡ ਸਫੀਪੁਰ ਕਲਾਂ ਵਾਲੇ ਸਾਰੀ ਪੰਚਾਇਤ ਨੂੰ, ਸਾਰੇ ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਬਹੁਤ ਲੰਬੇ ਸਮੇਂ ਦੀ ਇਹਨਾਂ ਦੀ ਮੰਗ ਸੀ ਕਿ ਜਿਹੜੀ ਸੜਕ ਆ, ਲਿੰਕ ਸੜਕ ਆ ਸਫੀਪੁਰ ਕਲਾਂ ਤੋਂ ਖੇੜੀ ਨਾਗਿਆ ਟਿੱਲੇ ਤੱਕ, ਇਹ ਬਹੁਤ ਲੰਬੀ ਮੰਗ ਸੀਗੀ। ਅੱਜ ਇਹ ਮੰਗ ਪੂਰੀ ਹੋਈ ਆ, ਸੜਕ ਦਾ ਕੰਮ ਸ਼ੁਰੂ ਹੋਇਆਗਾ। ਇਹਦੇ ਉੱਤੇ ਲਗਭਗ 1.5 ਕਰੋੜ ਰੁਪਇਆ ਦਾ ਖਰਚਾ ਹੋਊਗਾ ਔਰ 2.5 ਕਿਲੋਮੀਟਰ ਇਹ ਲੰਬੀ ਸੜਕ ਆ, ਜਿਹਦੇ ਨਾਲ ਮੈਂ ਸਮਝਦਾ ਬਹੁਤ ਹੀ ਲੋਕਾਂ ਨੂੰ ਆਉਣਾ ਜਾਣਾ ਆਸਾਨ ਹੋ ਜਾਊਗਾ। ਸੋ ਇਹਨਾਂ ਦੀ ਮੰਗ ਪੂਰੀ ਹੋਈ ਹੈ, ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅਗਲੇ ਲਗਭਗ 2 ਮਹੀਨਿਆਂ 'ਚ ਇਹ ਸੜਕ ਦਾ ਕੰਮ ਜਿਹੜਾ ਮੁਕੰਮਲ ਹੋ ਜਾਊਗਾ, ਸੜਕ ਜਿਹੜੀ ਹੈ ਲੋਕਾਂ ਨੂੰ ਸਪੁਰਦ ਕਰ ਦਿੱਤੀ ਜਾਊਗੀ।
ਅੱਜ ਖੇਤਲਾ ਤੇ ਕੈਂਪਰ ਵੀ।
ਇਸ ਤੋਂ ਬਿਨਾਂ ਖੇਤਲਾ ਤੇ ਕੈਂਪਰ ਉਹਨਾਂ ਪਿੰਡਾਂ 'ਚ ਵੀ ਅੱਜ ਸੜਕਾਂ ਦਾ ਉਦਘਾਟਨ ਕਰਨਾਗਾ, ਕਿਉਂਕਿ ਉਹ ਸੜਕਾਂ ਬਣ ਚੁੱਕੀਆਂ ਨੇ। ਇਹ ਸੜਕ ਜਿਹੜੀ ਆ ਇਹਦਾ ਅੱਜ ਸਟਾਰਟਿੰਗ ਹੋਈ ਹੈਗੀ। ਸੋ ਲਗਾਤਾਰ ਵਿਕਾਸ ਦੇ ਕਾਰਜ ਨੇਗੇ ਪੂਰੇ ਪੰਜਾਬ 'ਚ ਜਾਰੀ ਨੇਗੇ, ਹਲਕਾ ਦਿੜਬਾ ਜਾਰੀ ਨੇਗੇ, ਵਿਕਾਸ ਕਾਰਜਾਂ ਦੀ ਕਿਤੇ ਵੀ ਖੜੋਤ ਨਹੀਂ। ਕੱਲ੍ਹ ਬਹੁਤ ਸਾਰੇ ਜਿਹੜੇ ਗ੍ਰਿਡ ਸੀਗੇ, ਕਈ ਗ੍ਰਿਡ ਦਿੜਬਾ ਹਲਕੇ ਦੇ ਅਪਗ੍ਰੇਡ ਕੀਤੇ ਗਏ, ਕਈ ਨਵੇਂ ਗ੍ਰਿਡ ਬਣ ਰਹੇ ਨੇਗੇ। ਸੋ ਅੱਜ ਸੜਕਾਂ ਦਾ ਉਦਘਾਟਨ ਦਾ, ਲਗਾਤਾਰ ਵਿਕਾਸ ਕਾਰਜਾਂ ਦਾ ਉਦਘਾਟਨ ਜਿਹੜਾ ਉਹ ਜਾਰੀ ਆ, ਡਿਵੈਲਪਮੈਂਟ ਜਾਰੀ ਆ। ਸਾਡੇ ਨਵੇਂ ਸਰਪੰਚ ਜਿਹੜੇ ਬਣੇ ਨੇਗੇ, ਬੜੇ ਸ਼ਿੱਦਤ ਦੇ ਨਾਲ, ਬੜੀ ਚੰਗੀ ਭਾਵਨਾ ਦੇ ਨਾਲ, ਬੜੀ ਇਮਾਨਦਾਰੀ ਦੇ ਨਾਲ ਇਹ ਕੰਮ ਕਰ ਰਹੇ ਨੇਗੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ।
ਸਰ, ਕਿੰਨੇ ਕਿਲੋਮੀਟਰ ਦਾ ਏਰੀਆ ਜੇ ਆਪਾਂ ਦਿੜਬੇ ਦੀ ਗੱਲ ਕਰਨੀ ਹੈ, ਸੜਕਾਂ ਦਾ ਜਿਹੜਾ ਤੁਸੀਂ ਨਵੀਆਂ ਬਣਾ ਰਹੇ ਹੋ ਸੜਕਾਂ ਜਾਂ ਕੋਈ ਪੈਚ ਵਰਕਿੰਗ ਦਾ ਕੰਮ ਹੈਗਾ ਸਰ, ਕਿੰਨੀ ਆਪਾਂ ਸਟਰੈਂਥ ਕਹਿ ਸਕਦੇ ਸਰ?
ਦੇਖੋ, ਜੇ ਮੈਂ ਦਿੜਬੇ ਹਲਕੇ ਦੀ ਗੱਲ ਕਰਾਂ, ਘੱਟੋ ਘੱਟ 60 ਕਿਲੋਮੀਟਰ ਦੇ ਕਰੀਬ ਨਵੀਆਂ ਸੜਕਾਂ ਜਿਹੜੀਆਂ ਉਹ ਹੋਂਦ ਵਿੱਚ ਆ ਰਹੀਆਂ ਨੇ, ਜਿਹੜੀਆਂ ਕਦੇ ਬਣੀਆਂ ਹੀ ਨਹੀਂ। ਕੋਈ 50 ਸਾਲ ਪੁਰਾਣਾ ਰਸਤਾ, ਕੋਈ 100 ਸਾਲ ਪੁਰਾਣਾ ਰਸਤਾ, 50 ਕਿਲੋਮੀਟਰ ਤੋਂ ਉੱਪਰ ਦੀਆਂ ਉਹ ਸੜਕਾਂ ਨੇ ਨਵੀਆਂ ਬਣ ਰਹੀਆਂ ਨੇਗੀਆਂ। ਔਰ ਅਪਗ੍ਰੇਡੇਸ਼ਨ ਜਿਹੜੀ ਆ ਔਰ ਲਗਭਗ 85 ਕਿਲੋਮੀਟਰ ਤੋਂ ਉੱਪਰ ਜਿਹੜੀਆਂ ਸੜਕਾਂ ਦੀ ਅਪਗ੍ਰੇਡੇਸ਼ਨ ਹੋ ਰਹੀ ਹੈ, ਯਾਨੀ 10 ਫੁੱਟ ਤੋਂ ਲੈ ਕੇ 18 ਫੁੱਟ ਬਣ ਰਹੀਆਂ ਨੇਗੀਆਂ। ਸੋ ਕਿਤੇ ਮੁਰੰਮਤ ਦਾ ਵੀ ਕੰਮ ਚੱਲ ਰਿਹਾ ਹੈਗਾ। ਸੋ ਲਗਾਤਾਰ ਹਲਕਾ ਦਿੜਬੇ ਦੇ ਵਿਕਾਸ ਕਾਰਜ ਜਾਰੀ ਨੇਗੇ। ਹੁਣ ਜਿਹੜਾ ਕੌਰੀਆਂ ਦਾ ਹਸਪੀਟਲ ਆ, ਉਹ ਵੀ ਬੜਾ ਜਲਦੀ ਲੋਕਾਂ ਨੂੰ ਸਪੁਰਦ ਕੀਤਾ ਜਾਊਗਾ, ਉਹਦਾ ਵੀ ਕੰਮ ਲਗਭਗ ਉਹ ਹਸਪੀਟਲ ਤਿਆਰ ਹੈਗਾ। ਇਸ ਤੋਂ ਬਿਨਾਂ ਇਸ ਤੋਂ ਪਹਿਲਾਂ ਆਪਾਂ ਨੇ ਸਾਡਾ ਸਬ ਡਿਵੀਜ਼ਨ ਕੰਪਲੈਕਸ ਦਾ ਹਸਪੀਟਲ ਦਿੜਬੇ, ਸੌਰੀ ਕੰਪਲੈਕਸ ਜਿਹੜਾ, ਉਹਦਾ ਵੀ ਉਦਘਾਟਨ ਕੀਤਾ ਗਿਆ।
ਸਰ, ਹੋਰ ਕੋਈ ਪ੍ਰੋਜੈਕਟ, ਨਵਾਂ ਪ੍ਰੋਜੈਕਟ ਵੀ ਲੈ ਕੇ ਆ ਰਹੇ ਹੋ? ਕਿਉਂਕਿ ਲਾਸਟ ਸਾਲ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਸਮੇਂ ਦਾ ਹੈਗਾ, ਵੈਸੇ ਤਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਬੜੇ।
ਬਿਲਕੁਲ, ਜਿਹੜਾ ਇੰਡੋਰ ਖੇਡ ਸਟੇਡੀਅਮ ਦਿੜਬੇ 'ਚ, ਉਹ ਵੀ ਲਗਭਗ ਤਿਆਰ ਹੈਗਾ। ਅਗਲੇ 2-3 ਮਹੀਨਿਆਂ 'ਚ ਸਾਡੇ ਖਿਡਾਰੀਆਂ ਨੂੰ ਸਮਰਪਿਤ ਕਰ ਦਿਆਂਗੇ। ਉੱਥੇ ਸਾਡੇ ਖਿਡਾਰੀ ਜਿਹੜੇ ਲਗਭਗ 11 ਖੇਡਾਂ ਇੱਕੋ ਸਟੇਡੀਅਮ ਦੇ ਅੰਦਰ ਖੇਡਣਗੇ। ਸੋ ਬਹੁਤ ਵੱਡਾ ਜਿਹੜਾ ਉਪਰਾਲਾ ਗਾ ਇਹ ਸਰਕਾਰ ਵੱਲੋਂ ਹੋਇਆ। ਮੈਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਨਾ
ਸਰ, ਅੱਜ ਰਾਜਵੀਰ ਜਵੰਦਾ ਜੀ ਦਾ ਸੰਸਕਾਰ ਹੋ ਰਿਹਾ ਹੈਗਾ, ਕਿੰਨਾ ਕੁ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੇ ਲੋਕ, ਰਾਜਨੀਤੀ ਲੋਕ ਵੀ ਗਮਗੀਨ ਮਾਹੌਲ ਦੇ ਵਿੱਚ ਰਹਿੰਦੇ?
ਚਾਹੁੰਦਾ। ਰਾਜਵੀਰ ਜਵੰਦਾ ਜੀ ਦਾ ਪਿਛਲੇ ਦਿਨੀ ਐਕਸੀਡੈਂਟ ਹੋ ਗਿਆ ਸੀਗਾ। ਕੱਲ ਉਹਨਾਂ ਦੀ ਜਿਹੜੀ ਬੇਵਕਤੀ ਮੌਤ ਹੋਈ ਆ, ਸਭ ਤੋਂ ਪਹਿਲਾਂ ਮੈਂ ਉਹਨਾਂ ਦੇ ਪਰਿਵਾਰ ਦੇ ਨਾਲ ਸੰਵੇਦਨਾ ਵਿਅਕਤ ਕਰਦਾਂਗਾ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ। ਸਾਡੇ ਵੱਲੋਂ, ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਖੁਦ ਪਹੁੰਚੇ ਸੀਗੇ। ਸੋ ਅੱਜ ਹਰ ਇੱਕ ਪੰਜਾਬੀ ਦੀ ਅੱਖ ਜਿਹੜੀ ਆ ਉਹ ਨਮ ਆ ਗਈ। ਪੰਜਾਬੀਆਂ ਦੀ ਅੱਖਾਂ 'ਚ ਮੈਂ ਸਮਝਦਾ ਅੱਜ ਅਥਰੂ ਆ ਰਹੇ ਨੇ, ਕਿਉਂਕਿ ਇੱਕ ਬਹੁਤ ਹੀ ਅੱਛਾ ਗਾਇਕ ਭਰ ਜਵਾਨੀ 'ਚ ਸਾਡੇ ਕੋਲੋਂ ਚਲਿਆ ਗਿਆ, ਜਿਹੜਾ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਸੀਗਾ ਔਰ ਬਿਲਕੁਲ ਸਾਨੂੰ ਸਾਡੇ ਸੱਭਿਆਚਾਰ ਨਾਲ, ਸਾਡੇ ਵਿਰਸੇ ਨਾਲ ਜਿਹੜਾ ਜੋੜ ਕੇ ਜਿਹਨੇ ਰੱਖਿਆ ਹੋਇਆ ਸੀਗਾ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਬੜੇ ਲੰਮੇ ਸਮੇਂ ਦੀ ਮੰਗ ਸੀਗੀ ਇਸ ਰੋਡ ਨੂੰ ਲੈ ਕੇ, ਅੱਜ ਪੂਰੀ ਹੋਣ ਜਾ ਰਹੀ ਹੈ?
ਇਹ ਜੀ ਸਾਡੀ ਪਿਛਲੇ 70 ਸਾਲ ਦੀ ਬਹੁਤ ਪੁਰਾਣੀ, ਸਾਡੇ ਪਿੰਡ ਵਾਸੀਆਂ ਦੀ ਬਹੁਤ ਮੰਗ ਪੁਰਾਣੀ ਸੀ ਜੀ। ਅਸੀਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਸਾਰੀ ਪੰਚਾਇਤ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਬਹੁਤ ਜਿਹੜੀ ਇਹ ਪੁਰਾਣੀ ਮੰਗ ਸੀ ਇਹਨਾਂ ਨੇ ਪੂਰੀ ਕਰੀ ਹੈ, ਸਾਡੀ ਪਹਿਲ ਦੇ ਆਧਾਰ 'ਤੇ ਪੂਰੀ ਕਰੀ ਆ। ਸਾਡੇ ਪਿੰਡ ਆਉਣ 'ਤੇ ਬਹੁਤ ਬਹੁਤ ਧੰਨਵਾਦ ਜੀ।
ਬੜਾ ਅੱਜ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ ਹੈ।
ਸਾਡੇ ਪਿੰਡ ਦਾ ਪੂਰੀ ਖੁਸ਼ੀ ਦਾ ਮਾਹੌਲ ਆ ਜੀ। ਜਿੱਦਾਂ ਰੋਡ ਆਇਆ ਸੜਕ ਬਣਨ ਵਾਸਤੇ, ਬਹੁਤ ਜ਼ਿਆਦਾ ਖੁਸ਼ੀ ਆ ਸਾਰੇ ਨਗਰ 'ਚ, ਬਹੁਤ ਵਧੀਆ ਕੰਮ ਕਰ ਰਹੇ ਨੇ।
ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਸੀ ਇਸ ਰੋਡ?
ਬਹੁਤ ਹੀ ਮੁਸ਼ਕਲਾਂ ਜੀ। ਇਹ ਸੜਕ ਪਾਹਾ ਦੀ ਜਿਹੜਾ ਚਾਰ ਪਿੰਡਾਂ ਨੂੰ ਜੋੜਦਾ ਸੀਗਾ ਜੀ, ਕਕਰਿਆਲਾ, ਬੁਜ਼ਰਗ ਤੇ ਬਾਹਮਣ ਮਾਜਰਾ ਖੇੜੀ ਨੂੰ ਜਾਂਦੀ ਸੜਕ।
ਤੁਹਾਨੂੰ ਅੱਛਾ ਲੱਗੇ ਬਹੁਤ ਹੀ। ਦੇਖਿਆ ਕਿ ਆਲੇ ਦੁਆਲੇ ਫੁੱਲ ਲਾਵਾਂਗੇ ਉੱਥੇ, ਮੈਂ ਸਮਝਦਾ ਕਿ ਮਾਹੌਲ ਜਿਹੜਾ ਹਾਲਾਂਕਿ ਗੁਰਦੁਆਰੇ ਸਾਹਿਬ ਦੇ ਸਾਹਮਣੇ ਬਣ ਰਿਹਾ, ਸੋ ਲੋਕਾਂ ਨੂੰ ਇੱਕ ਵੱਡੀ ਸਹੂਲਤ ਹੋਣੀ ਆ। ਦੱਸ ਰਿਹਾ ਸੀ ਸਰਪੰਚ ਸਾਹਿਬ ਕਿ ਘੱਟੋ ਘੱਟ 25 ਕੁ ਲੱਖ ਦਾ ਇਹਦਾ ਪ੍ਰੋਜੈਕਟ ਆ। ਅਸੀਂ ਹਜੇ ਪੈਸੇ ਥੋੜੇ ਭੇਜੇ ਨੇ, ਪਰ ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਜਿੰਨੇ ਪੈਸੇ ਘਟਣਗੇ ਉਹ ਸਾਰੇ ਪੈਸੇ ਮੈਂ ਜਲਦੀ ਰਿਲੀਜ਼ ਕਰੂੰਗਾ। ਸੋ ਇਸ ਤੋਂ ਬਿਨਾਂ ਹੋਰ ਵੀ ਕਾਫੀ ਸਾਰੀਆਂ ਮੰਗਾਂ, ਕਾਫੀ ਸਾਰੇ ਪੈਸੇ ਪਹਿਲਾਂ ਭੇਜੇ ਨੇ ਕਿ ਹੋਰ ਵੀ ਮੰਗਾਂ ਮੈਨੂੰ ਸਰਪੰਚ ਸਾਹਿਬ ਨੇ ਗਿਣਾਈਆਂ ਸੀ ਕਿ ਇਹਨਾਂ ਦੇ ਚੈੱਕ ਜਿਹੜੇ ਨੇਗੇ ਉਹ ਕੱਟੇ ਹੋਏ ਨੇਗੇ। ਉਹ ਚੈੱਕ ਵੀ ਜਿਹੜਾ ਅਗਲੇ ਮੈਂ 10-15 ਦਿਨਾਂ ਬਾਅਦ ਦੁਬਾਰਾ ਆਵਾਂਗਾ, 10-15 ਦਿਨਾਂ ਬਾਅਦ ਦੁਬਾਰਾ ਆ ਕੇ ਉਹ ਚੈੱਕ ਵੀ ਜਿਹੜੇ ਮੈਂ ਦੇ ਕੇ ਜਾਊਂਗਾ, ਤਾਂ ਕਿ ਤੁਹਾਡਾ ਵਿਕਾਸ ਦਾ ਕੋਈ ਵੀ ਕਾਰਜ ਕਿਸੇ ਵੀ ਕਿਸਮ ਦਾ ਅਧੂਰਾ ਨਾ ਰਹੇ। ਸੋ ਮੈਂ ਸਾਰੀ ਸੰਗਤ ਨੂੰ ਇੱਕ ਵਾਰ ਫੇਰ ਜਿੱਥੇ ਮੁਬਾਰਕਬਾਦ ਦਿੰਦਾਗਾ ਔਰ ਉੱਥੇ ਹੀ ਵਿਸ਼ਵਾਸ ਦਿਵਾਉਣਾਗਾ ਕਿ ਵਿਕਾਸ ਦੇ ਕਾਰਜਾਂ 'ਚ ਕੋਈ ਵੀ ਕਿਸੇ ਵੀ ਕਿਸਮ ਦੀ ਖੜੋਤ ਜਿਹੜੀ ਆ ਨਹੀਂ ਆਉਣ ਦਿੱਤੀ ਜਾਊਗੀ। ਲਗਾਤਾਰ ਜੇ ਮੈਂ ਹਲਕਾ ਦਿੜਬਾ 'ਚ ਗੱਲ ਕਰਾਂ, ਸਭ ਤੋਂ ਵੱਧ ਸੜਕਾਂ ਬਣ ਰਹੀਆਂ ਨੇਗੀਆਂ, ਸਕੂਲਾਂ ਦੇ ਕਮਰੇ ਬਣ ਰਹੇ ਨੇਗੇ, ਵਿਕਾਸ ਦੇ ਕਾਰਜ ਜਾਰੀ ਨੇਗੇ। ਇਹ ਵਿਕਾਸ ਦੇ ਕਾਰਜ ਜਿਹੜੇ ਨੇਗੇ ਲਗਾਤਾਰ ਜਾਰੀ ਰਹਿਣਗੇ, ਕਿਉਂਕਿ ਤੁਸੀਂ ਮੈਨੂੰ ਦੋ ਵਾਰ ਪਿਆਰ ਬਖਸ਼ਿਆ। 17 'ਚ ਵੀ ਤੁਸੀਂ ਮੈਨੂੰ ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜਿਆ,
ਔਰ 2022 ਚ ਮੈਨੂੰ ਪੰਜਾਬ ਦੀ ਅਸੈਂਬਲੀ 'ਚ ਭੇਜਿਆ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ। ਹੁਣ ਖਜ਼ਾਨੇ ਦੀ ਚਾਬੀਆਂ ਮੇਰੇ ਕੋਲੇ ਨਹੀਂ, ਤੁਹਾਡੇ ਸਾਰਿਆਂ ਕੋਲੇ ਨੇਗੇ। ਤਾਂ ਤੁਸੀਂ ਸਾਰੇ ਖਜ਼ਾਨੇ ਦੇ ਮਾਲਕ ਹੋ, ਕਿਉਂਕਿ ਜਨਤਾ ਜਿਹੜੀ ਆ, ਜਨਤਾ ਹੀ ਲੀਡਰ ਚੁਣਦੀ ਆ ਔਰ ਜਨਤਾ ਹੀ ਜਿਹੜੀ ਆ ਲੀਡਰ ਦੀ ਮਾਲਕ ਹੁੰਦੀ ਆ। ਤੁਸੀਂ ਸਾਰੇ ਜਣੇ ਮਾਲਕ ਹੋ, ਤਾਂ ਮੇਰਾ ਕੰਮ ਆ ਕਿ ਜੋ ਤੁਸੀਂ ਕੰਮ ਦੱਸਦੇ ਹੋ, ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਨਾ। ਸੋ ਮੈਂ ਤੁਹਾਨੂੰ ਇੱਕ ਵਾਰ ਫੇਰ ਯਕੀਨ ਦਿਵਾਉਣਾ ਕਿ ਕੋਈ ਵੀ ਕੰਮ ਜਿਹੜਾ ਵਿਕਾਸ ਦਾ ਅਧੂਰਾ ਨਹੀਂ ਰਹਿਣ ਦਿੱਤਾ ਜਾਊਗਾ। ਤੁਹਾਡੇ ਬੜੇ ਅੱਛੇ ਸਰਪੰਚ ਸਾਹਿਬਾਨ ਨੇ, ਇਮਾਨਦਾਰ ਨੇ, ਬੜੀ ਨੇਕ ਨੀਤੀ ਦੇ ਨਾਲ ਕੰਮ ਕਰਦੇ ਨੇਗੇ। ਸਮੁੱਚੀ ਪੰਚਾਇਤ, ਇਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਉਹ ਵੀ ਬੜੇ ਪਿਆਰ ਸਤਿਕਾਰ ਦੇ ਨਾਲ, ਇਮਾਨਦਾਰੀ ਦੇ ਨਾਲ ਕੰਮ ਕਰਦੇ ਨੇ। ਸਾਰੇ ਮੈਂਬਰ ਸਾਹਿਬਾਨ ਦਾ, ਪੰਚਾਇਤ ਦਾ ਔਰ ਖਾਸ ਕਰਕੇ ਸਾਡੇ ਜਿਹੜੇ ਐਸਡੀਐਮ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਸਾਡੇ ਪੀਡਬਲਯੂਡੀ ਦੇ ਅਧਿਕਾਰੀ ਆਏ ਨੇ, ਉਹ ਵੀ ਸਾਰੇ ਪੀਡਬਲਯੂਡੀ ਦੇ ਅਧਿਕਾਰੀ ਸਾਹਿਬਾਨ ਨੇ ਸੜਕ ਬਣਾਉਣੀ ਆ। ਠੇਕੇਦਾਰ ਵੀ ਬੈਠੇ ਨੇ, ਪੀਡਬਲਯੂਡੀ ਦੇ ਅਧਿਕਾਰੀ ਸਾਹਿਬਾਨ ਨੇ ਕੁਆਲਿਟੀ ਚੈੱਕ ਕਰਨੀ ਹੁੰਦੀ ਆ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਪੈ ਰਿਹਾ। ਜੇ ਅੱਛਾ ਮਟੀਰੀਅਲ ਪਊਗਾ ਤਾਂ ਮੈਂ ਸਮਝਦਾ ਸੜਕ ਜਿਹੜੀ ਆ 15-20 ਸਾਲ ਕਿਸੇ ਨਹੀਂ ਜਾਂਦੀ ਹੈਗੀ, ਲਗਾਤਾਰ ਸੜਕ ਜਿਹੜੀ ਆ ਬਣੀ ਰਹੂਗੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਦੇ ਉੱਤੇ ਤੁਸੀਂ ਵੀ ਖੁਦ ਆਪ ਜਾ ਕੇ ਚੈੱਕ ਕਰਦੇ ਰਹਿਣਾ, ਕਿਉਂਕਿ ਜਦੋਂ ਕਿਤੇ ਵਿਕਾਸ ਚੱਲਦਾ, ਮੈਨੂੰ ਵੀ ਲੋਕ ਜਿਹੜਾ ਜੋ ਧਿਆਨ 'ਚ ਲੈ ਕੇ ਆਉਂਦੇ ਨੇ, ਕੋਈ ਵੀਡੀਓ ਭੇਜਦੇ ਨੇ ਕਿਸੇ ਕਿਸਮ ਦੀ, ਮੈਂ ਤੁਰੰਤ ਜਿਹੜਾ ਉਸ ਕੰਮ ਦੀ ਦੁਬਾਰਾ ਆਪ ਵੀ ਚੈੱਕ ਕਰਦਾ ਤੇ ਸੰਬੰਧਿਤ ਅਧਿਕਾਰੀਆਂ ਤੋਂ ਵੀ ਚੈੱਕ ਕਰਾਉਣਾ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਪਾਂ ਕੁਆਲਿਟੀ ਦਾ ਕੰਮ ਕਰਨਾਗਾ, ਅੱਛਾ ਕੰਮ ਕਰਨਾਗਾ, ਤਾਂ ਕਿ ਇਹ ਜਿਹੜਾ ਕੰਮ ਆਪਾਂ ਕਰਾਂਗੇ, ਜਾਂ ਸਰਪੰਚ ਸਾਹਿਬਾਨ ਕਰਨਗੇ ਜਾਂ ਸਾਡੀ ਸਰਕਾਰ ਦੀ ਗ੍ਰਾਂਟ ਦਾ ਹੋਊਗਾ, ਤਾਂ ਕੰਮ ਜਿਹੜਾ ਘੱਟੋ ਘੱਟ 20 ਜਾਂ 25 ਸਾਲ ਤੱਕ ਉਸ ਕੰਮ ਨੂੰ ਯਾਦ ਕੀਤਾ ਜਾਵੇ, ਕਿਉਂਕਿ ਜਿਹੜਾ ਆਪਾਂ ਘਰ ਬਣਾਉਣੇ ਆ ਤਾਂ ਜਦੋਂ ਘਰ ਬਣ ਜਾਂਦਾ, 25-30 ਸਾਲ ਉਸ ਘਰ ਦੇ ਉੱਤੇ ਦੁਬਾਰਾ ਇੱਟ ਲਾਉਣ ਦੀ ਲੋੜ ਨਹੀਂ ਪੈਂਦੀ। ਜੇ ਇੱਕ ਵਾਰ ਚੰਗਾ ਕੰਮ ਹੋ ਜਾਏ ਤਾਂ 20-25 ਸਾਲ ਉਹ ਕੰਮ ਜਿਹੜਾ ਪਿੰਡ ਵਾਸੀਆਂ ਦੇ ਕੰਮ ਆਉਂਦਾ ਰਹਿੰਦਾ ਹੈਗਾ। ਸੋ ਸਾਰੀ ਸੰਗਤ ਦਾ ਇੱਕ ਵਾਰ ਫੇਰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਜੇ ਕਿਸੇ ਦੀ ਕੋਈ ਵੀ ਗੱਲ ਹੈਗੀ ਹੈ ਤਾਂ ਮੈਨੂੰ ਆ ਕੇ ਜ਼ਰੂਰ ਦੱਸ ਦਿਓ, ਮੈਂ ਸਾਰੀ ਗੱਲ ਸੁਣ ਕੇ ਜਾਊਂਗਾ। ਇੱਕ ਵਾਰ ਫੇਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।